ਵਿਆਹ ਮਾਸੀ ਤੇਰੀ ਦਾ।
ਲਓ ਜੀ, ਸਤਿ ਸ੍ਰੀ ਅਕਾਲ ਸਾਰਿਆਂ ਨੂੰ। ਮੈਂ ਤੁਹਾਡਾ ਆਪਣਾ Guru Bhullar ਤੇ ਨਾਲ ਮੇਰੀ ਮੰਮੀ ਦੇ ਨਾਲ ਮੇਰੀ ਬੀਬੀ ਨਾਨੀ ਦੇ ਨਾਲ ਮਾਸੀ ਦਾ ਮੁੰਡਾ ਤੇ ਨਾਲੇ ਮਾਸੀ। ਅਸੀਂ ਜਾਂਦੇ ਹਾਂ ਅੱਜ ਵਿਆਹ ਤੇ, ਤੇ ਰਾਹ 'ਚ ਲੱਗ ਗਿਆ ਸੀ ਫਾਟਕ ਨਹੀਂ ਖੁੱਲਾ। ਤੇ ਵਿਆਹ ਕਿੱਥੇ ਅੰਮੀ ਆਪਾਂ ਨੂੰ?
ਕਪੂਰਥਲੇ।
ਵਿਆਹ ਹੈਗਾ ਸਾਨੂੰ ਕਪੂਰਥਲੇ, ਸੁਲਤਾਨਪੁਰ ਲੋਧੀ।
ਸੁਲਤਾਨਪੁਰ ਲੋਧੀ।
ਤੇ ਅਸੀਂ ਵਾਹਵਾ ਲੇਟ ਹੋ ਗਏ ਕਿਉਂਕਿ ਸ਼ਹਿਰ 'ਚ ਜਾਮ ਬੜਾ ਸੀ, ਤੇ ਫਿਰ ਅਸੀਂ ਹੌਲੀ ਹੌਲੀ ਆਉਂਦੇ ਆ। ਹੁਣ ਪਤਾ ਨਹੀਂ ਪਕੌੜੇ ਠੰਡੇ ਨਾ ਹੋ ਗਏ ਹੁਣ।
ਨਹੀਂ,
ਉੱਥੇ ਜਾ ਕੇ ਤੁਹਾਨੂੰ ਮਿਲਾਉਂਦੇ ਆ, ਆਹ, ਉੱਥੇ ਜਾ ਕੇ ਤੁਹਾਨੂੰ ਮਿਲਾਉਂਦੇ ਆ ਰਿਸ਼ਤੇਦਾਰਾਂ ਨਾਲ।
ਇਹ ਗਰਮ ਕਰਵਾਵਾਂਗੇ ਉਹਨਾਂ ਤੋਂ।
ਕਈ ਰਿਸ਼ਤੇਦਾਰਾਂ ਨੇ ਮੁੜ ਕੇ ਕਹਿਣਾ ਸਾਡਾ ਵਲੌਗ ਨਹੀਂ ਬਣਾਇਆ ਹੈ, ਸਾਡਾ ਵਲੌਗ ਨਹੀਂ ਬਣਾਇਆ। ਲਓ ਜੀ, ਅਸੀਂ ਐਂਟਰ ਹੋ ਗਏ ਆ ਕਪੂਰਥਲੇ। ਤਰਨ ਤਾਰਨ ਤੋਂ ਐਂਟਰੀ ਹੋ ਗਈ ਸਾਡੀ ਕਪੂਰਥਲੇ ਦੀ, ਤੇ ਹੁਣ ਪੈਲਸ ਨੂੰ ਉਤਰੇ ਜਾਂਦੇ ਆ। ਆਹ ਆ ਗਿਆ ਜੀ ਪੈਲਸ, ਨਗੀਨਾ ਰਿਜੋਰਟ ਜੀ, ਨਗੀਨਾ ਰਿਜੋਰਟ। ਲਓ ਜੀ, ਅਸੀਂ ਪਹੁੰਚ ਗਏ ਆ ਪੈਲਸ 'ਚ ਤੇ ਗੱਡੀਆਂ ਗੁੱਡੀਆਂ ਆ ਗਈਆਂ, ਅਸੀਂ ਲੇਟ ਆਏ ਆ। ਐਨੂੰ ਕਰਿਓ ਇਹਨੂੰ। ਵੇਖੋ ਫੁੱਲੇ ਖਾਣ ਦੀ ਆ ਮਾਸੀ ਨਾਨੀ, ਤੇ ਆ ਆ ਮਾਸੀ ਦਾ ਵਲੌਗ ਪਾ ਦੇਣਾ ਆਪਾਂ। ਲਓ ਜੀ, ਇੱਕ ਪਾਸੇ ਵਿਆਹ ਚੱਲਣ ਡਿਆ, ਦੂਜੇ ਪਾਸੇ ਇੱਕ ਵੀਰ ਮਿਹਨਤ ਕਰਨ ਡਿਆ ਵਾ, ਤੇ ਇੱਕ ਸਾਈਡ ਤੇ ਮਸਜਿਦ ਵੀ ਹੈਗੀ, ਉਹ ਵੀ ਤੁਹਾਨੂੰ ਦਿਖਾਉਂਦੇ ਆ। ਤੇ ਇਧਰਲੇ ਪਾਸੇ ਮਸਜਿਦ ਆ। ਆਹ
ਬਣਾਓ, ਕਿਉਂਕਿ ਵੀਰਾਂ ਦਾ ਸਹਾਰਾ ਹੁੰਦਾ ਰੱਬ ਵਰਗਾ, ਵੀਰਾਂ ਦਾ ਸਹਾਰਾ ਹੁੰਦਾ ਰੱਬ ਵਰਗਾ।
ਸਾਡੇ ਵੀਰ ਸੈਕਟਰੀ ਸਾਹਿਬ, ਆ ਜਾਓ, ਆ ਜਾਓ, ਆ ਜਾਓ ਭੈਣ ਜੀ। ਸਾਰੇ ਪਰਿਵਾਰ ਨੂੰ ਬੇਨਤੀ ਹੈ ਜਿਹਨੇ ਆਓ ਜੀ, ਆਓ ਪਲੀਜ਼।
ਆਹ ਖਲੋਤਾ ਹੈ ਸਾਡਾ ਟੱਬਰ। ਆਹ ਆ ਮੇਰੇ ਨਾਨੀ ਜੀ ਤੇ ਆਹ ਮਾਮੀ ਜੀ ਤੇ ਆਹ ਮੰਮੀ ਤੇ ਮਾਸੀ ਜੀ ਤੇ ਮਾਮੀ ਦਾ ਮੁੰਡਾ ਆ ਵੇਖ ਲੋ ਠੋਲੂ ਜਿਹਾ, ਇਹਨੂੰ ਨੀਂਦ ਆਈ, ਸੌਣ ਲੱਗਾ ਲੱਗਦਾ।
ਨੀਂਦ ਆਈ ਇਹਨੂੰ।
ਨੀਂਦ ਆਈ ਓਏ, ਓ ਧੌੜ ਵੇਖੋ। ਆਜ ਮੇਰੀ ਆਜ ਮੇਰੀ ਮਾਸੀ ਦਾ ਮੁੰਡਾ ਤੇ ਆਹ ਮਾਸੀ ਦੀ ਕੁੜੀ ਤੇ ਆਹ ਜੇ ਮਾਸੀ ਜੀ। ਇਹ ਆਏ Austria ਤੋਂ। ਓਏ ਕਿੱਥੋਂ ਆਏ? ਬਾਹਰੋਂ ਆਏ? ਬਾਹਰੋਂ ਦਾਦੇ
Austria ਤੋਂ ਆਏ।
Austria ਤੋਂ ਆਈ ਆ। ਚਲੋ ਫਿਰ ਆਪਾਂ ਚੱਲੀਏ। ਬਾਏ ਬਾਏ, ਬਾਏ ਬਾਏ ਕਰੋ। ਚਲੋ ਬਾਏ ਬਾਏ ਕਰੋ।
ਬਾਏ ਵੀਰਨ ਕਰੋ। ਬਾਏ ਕਰ ਦੋ ਦਰਸ਼, ਬਾਏ ਕਰ ਦੋ।
ਦਰਸ਼ ਬਾਏ। ਆ ਮਾਮਾ ਜੀ ਸਵੇਰ ਦੇ ਨਹੀਂ ਮਿਲੇ, ਮਾਮਾ ਜੀ ਬਿਜੀ ਬੜੇ ਸੀ। ਆਹ ਕੀ ਗੱਲ, ਲਿਫਾਫੇ ਭਰ ਲਏ ਤੁਸੀਂ ਤੇ ਮਾਸੀ ਜੀ?
ਚੱਪੋ ਵੀ ਆਖਣ ਡਈ ਆ, ਚੱਪੋ ਵੀ ਆਂਦੀ ਆ ਮੁੰਡੇ
ਤੁਸੀਂ ਲਿਫਾਫੇ ਭਰ ਲਏ ਆ ਹੈ? ਲਓ ਜੀ, ਇਹੀ ਆਪਣੀ ਮਾਸੀ ਦਾ ਵਿਆਹ ਤੇ ਖਾ ਪੀ ਕੇ ਤੇ ਹੁਣ ਉਧਰ ਲੋ ਲਿਫਾਫੇ ਵੀ ਬੀਬੀਆਂ ਨੇ ਛੱਡੇ ਨਹੀਂ ਆ, ਬੀਬੀਆਂ ਲਿਫਾਫੇ ਲੈ ਕੇ ਆ ਰਹੀਆਂ ਵਾ। ਤੇ ਬਹੁਤ ਵਧੀਆ ਇੰਜੋਇਮੈਂਟ ਕੀਤਾ, ਸਾਨੂੰ ਰਿਸ਼ਤੇਦਾਰ ਵੀ ਮਿਲੇ ਬਾਹਰ ਵਾਲੇ ਵਾਹਵਾ ਚਿਰ ਬਾਅਦ, ਮਾਸੀ ਹੋਣੀ, ਮਾਮੇ ਹੋਣੀ, ਤੇ ਵਧੀਆ ਲੱਗਾ ਵਿਆਹ। ਸਾਰਾ ਪੈਲਸ ਚੱਲ ਚੱਲਿਆ ਵਾ ਤੇ ਬੀਬੀਆਂ ਹਜੇ ਵੀ ਹੌਲੀ ਹੌਲੀ ਆਉਂਦੀਆਂ ਵਾ। ਲਓ ਜੀ, ਅਸੀਂ ਵਿਆਹ ਵੇਖ ਕੇ ਹੁਣ ਚੱਲੇ ਆ ਘਰ ਨੂੰ ਤੇ ਘਰੇ ਜਾ ਕੇ ਸ਼ਾਇਦ ਮਾਸੀ ਨੂੰ ਵੀ ਛੱਡ ਕੇ ਆਉਣਾ ਪੈਣਾ ਵਾ। ਹਨਾ ਮਾਸੀ, ਛੱਡ ਕੇ ਆਉਣਾ ਵਾ? ਲੈ ਹਜੇ ਅਸੀਂ ਸੁਲਤਾਨਪੁਰ ਲੋਧੀ ਤੋਂ ਤੁਰੇ ਆ ਤੇ ਅਸੀਂ ਕਿਹੜੇ ਕਿਹੜੇ ਵੇਲੇ ਪਹੁੰਚਾਂਗੇ? ਹਜੇ ਤੇ ਸੂਰਜ ਹੈਗਾ ਇੱਧਰ ਕੋ, ਮੇਰੇ ਮੂੰਹ ਤੇ ਪੈਣ ਡਿਆ ਸੂਰਜ, ਮੁੜ ਕੇ ਬਾਹਰ ਸੂਰਜ ਵੀ ਡੁੱਬ ਜਾਣਾ ਜਿੰਨੇ ਚਿਰ ਨੂੰ ਆਪਾਂ ਜਾ ਕੇ ਪਹੁੰਚਣਾ।
ਸਾਢੇ ਪੰਜ।
ਬਾਕੀ ਕੋਈ ਗੱਲ ਨਹੀਂ, ਤੁਰੇ ਜਾਂਦੇ ਆ ਤੇ ਬਣੇ ਰਹੋ ਸਾਡੇ ਵਲੌਗ ਦੇ ਨਾਲ।
ਸਾਢੇ ਪੰਜ ਹੋਏ।
ਤੇ ਮੈਂ ਗੱਡੀ ਚਲਾਉਣਾ।
ਲਓ ਜੀ, ਸਾਨੂੰ ਆਉਂਦੇ ਆਉਂਦੇ ਹੋ ਗਏ ਹਨੇਰਾ ਤੇ ਵੇਖ ਹੀ ਸਕਦੇ ਤੁਸੀਂ ਹਨੇਰਾ।
Bye bye.
ਚਲੋ ਬਾਏ ਬਾਏ।
ਹਨੇਰਾ ਕਿੰਨੇ ਵੱਜ ਗਏ ਆ?
Okay, bye bye.
ਚਾਲੀ। ਦੋ ਘੰਟੇ ਲੱਗ ਗਏ ਆਪਾਂ ਨੂੰ।
ਹੋਰ ਤੇ ਥੋੜਾ ਟਾਈਮ ਲੱਗਦਾ।
ਕਿੱਥੇ ਮੇਰਾ ਇਹ ਹੱਥ ਨੀ ਵੇਲੇ ਬਾਏ।
ਬਾਏ।
ਫੋਨ ਕਰ ਦਿਓ।
ਹਾਂਜੀ ਹਾਂਜੀ, ਫੋਨ ਕਰ ਦਿੰਦੇ। ਇੱਧਰ ਵੇਖੋ, ਹਨੇਰਾ ਹੋ ਗਿਆ ਮਿੱਤਰੋ ਕਿੰਨਾ। ਲਓ ਜੀ, ਮਾਸੀ ਨੂੰ ਤੇ ਨਾਨੀ ਨੂੰ ਤੇ ਮਾਸੀ ਦੇ ਮੁੰਡੇ ਨੂੰ ਉਤਾਰ ਕੇ ਮੈਂ ਤੇ ਮੰਮੀ ਚੱਲੇ ਹੁਣ ਘਰ ਨੂੰ। ਵਿਆਹ ਵੇਖਿਆ ਗਿਆ ਤੇ ਘਰੇ ਜਾਂਦੇ ਆ। ਲਓ ਜੀ, ਆ ਗਏ ਅਸੀਂ ਗਲੀ 'ਚ। ਇੱਧਰ ਦੇਖੋ ਫੈਨ ਸਾਡੇ ਸਵੇਰ ਦੇ ਉਡੀਕਣ ਦੇ ਸਾਨੂੰ। ਲਓ ਜੀ, ਅਸੀਂ ਆ ਗਏ ਆ ਵਿਆਹ ਵੇਖ ਕੇ, ਨਾਲੇ ਮਾਸੀ ਨੂੰ ਉਤਾਰ ਕੇ, ਤੇ ਇਹ ਹੀ ਸਾਡਾ ਅੱਜ ਦਾ ਵਲੌਗ। ਤੇ ਚੰਗਾ ਲੱਗਾ ਤੇ ਲਾਈਕ ਮਾਰ ਦਿਓ, ਸਬਸਕ੍ਰਾਈਬ ਕਰ ਲਿਓ। ਚੰਗਾ ਜੀ, ਸਤਿ ਸ੍ਰੀ ਅਕਾਲ, ਬਾਏ ਬਾਏ।